ਜਲਾਲਾਬਾਦ ਵਿੱਚ ਮਨੁੱਖਤਾ ਦੀ ਸੇਵਾ ਸਰਬਤ ਦਾ ਭਲਾ ਸੰਸਥਾ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਰਾਮਗੜ੍ਹੀਆ ਵਿਖੇ 14ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਦਾਨੀ ਸੱਜਣਾਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਮੌਕੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ, ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਵਿਸ਼ੇਸ਼ ਤੌਰ ਤੇ ਪਹੁੰਚੇ। ਕੈਂਪ ਦੌਰਾਨ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਖੂਨਦਾਨ ਵੀ ਕੀਤਾ ਗਿਆ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਕਿ ਸਾਰਿਆਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਜ਼ਰੂਰਤਮੰਦ ਦੀ ਜਾਨ ਬਚਾਈ ਜਾ ਸਕੇ। ਇਸ ਮੌਕੇ ਸੰਸਥਾ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਮਨੁੱਖਤਾ ਦੀ ਸੇਵਾ ਦਾ, ਜਿਨ੍ਹਾਂ ਨੇ ਅੱਜ 14ਵਾਂ ਵਿਸ਼ਾਲ ਇਹ ਖੂਨਦਾਨ ਕੈਂਪ ਲਾਇਆ, ਬਹੁਤ ਚੰਗੀ ਗੱਲ ਹੈ, ਕਿਉਂਕਿ ਜਿਹੜਾ ਵੀ ਜ਼ਰੂਰਤਮੰਦ ਹੁੰਦਾ ਜਦੋਂ ਖੂਨ ਦਾ, ਤਾਂ ਸ਼ਾਇਦ ਉਹਨੂੰ ਬਲੱਡ ਕਈ ਵਾਰੀ ਮਿਲਦਾ ਵੀ ਨਹੀਂ। ਸੋ ਇਹੋ ਜਿਹੀ ਸੰਸਥਾਵਾਂ ਜਦੋਂ ਕੰਮ ਕਰਦੀਆਂ ਤਾਂ ਆਟੋਮੈਟਿਕ ਉਹਦਾ ਐਡਵਾਂਸ ਕੋਟਾ ਰਹਿ ਜਾਂਦਾ ਹੈ, ਉਹ ਜੇ ਕਿਸੇ ਜ਼ਰੂਰਤਮੰਦ ਨੂੰ ਚਾਹੀਦਾ ਹੋਵੇ ਤਾਂ ਉਹ ਮਿਲ ਜਾਂਦਾ ਹਸਪੀਟਲ। ਇਸ ਗੱਲ ਦੀ ਸਾਰੀ ਟੀਮ ਨੂੰ, ਸਤਨਾਮ ਵੀਰ ਨੂੰ, ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ।
ਨੌਜਵਾਨੀ ਨਸ਼ੇ ਵੱਲ ਜਾ ਰਹੀ ਹੈ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਬਿਲਕੁਲ, ਸਭ ਨੂੰ ਇੱਕੋ ਹੀ ਉਦੇਸ਼ ਹੈ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਆਪਦੀ ਜ਼ਿੰਦਗੀ ਨਾ ਖਰਾਬ ਕਰੋ ਔਰ ਵੱਧ ਤੋਂ ਵੱਧ ਸਪੋਰਟਸ ਐਕਟੀਵਿਟੀ, ਵੱਧ ਤੋਂ ਵੱਧ ਕੰਮਕਾਰ 'ਚ ਧਿਆਨ ਦਿਓ ਤਾਂ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਦੇ ਪਛਤਾਵਾ ਨਾ ਹੋਵੇ।
ਬੜਾ ਵਧੀਆ, ਲੋਕਾਂ ਨੂੰ ਬਚਾਉਣ ਵਾਸਤੇ, ਜ਼ਿੰਦਗੀ ਬਖਸ਼ਣ ਵਾਸਤੇ ਮਨੁੱਖਤਾ ਦਾ 14ਵਾਂ ਖੂਨਦਾਨ ਕੈਂਪ ਜਿਹੜਾ ਇਹ ਲਗਾਇਆ ਜਾ ਰਿਹਾ, ਲੱਗ ਗਿਆ ਹੈ। ਇਹਦੇ 'ਚ ਕਾਫੀ ਅੱਜ ਦੇਖ ਰਹੇ ਹਾਂ ਕਿ ਕਿੰਨੇ ਲੋਕ ਖੂਨ ਦੇਣ ਲਈ ਉਤਾਵਲੇ ਹੈ, ਲੋਕਾਂ ਦੀ ਜ਼ਿੰਦਗੀ ਬਚਾਉਣ ਨਾਲ, ਜਿਹਦੇ ਨਾਲ ਕਾਫੀ ਲੋਕਾਂ ਨੂੰ ਜਿਹੜਾ ਰਿਲੀਫ ਹੈ ਉਹ ਉੱਥੋਂ ਮਿਲ ਰਿਹਾ ਹੈ। ਸੋ ਮੈਂ ਧੰਨਵਾਦ ਕਰਦਾ ਇਹ ਪ੍ਰਧਾਨ ਜੀ ਦਾ, ਇਸ ਸੰਸਥਾ ਦਾ, ਜਿਹੜੇ ਕਿ ਇੱਕ ਬੜਾ ਲੋਕਾਂ ਵਾਸਤੇ ਜ਼ਿੰਦਗੀ ਦੇਣ ਵਾਸਤੇ ਇੱਕ ਕੈਂਪ ਜਿਹੜਾ ਲਗਾਇਆ ਹੋਇਆ ਹੈ। ਇਹਦੇ ਲਈ ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਨੂੰ ਹੋਰ ਵੀ ਅੱਗੇ ਆ ਕੇ ਲੋਕਾਂ ਦੀ ਸੇਵਾ ਵਾਸਤੇ ਅੱਗੇ ਆਉਣਾ ਚਾਹੀਦਾ ਹੈ। ਕਈ ਤਰ੍ਹਾਂ ਦੀ ਬਿਮਾਰੀਆਂ ਹੈ, ਕੈਂਸਰ ਹੈ, ਕਿਡਨੀ ਫੇਲੀਅਰ ਹੈ, ਜਿਹੜੇ ਗਰੀਬ ਪਰਿਵਾਰ ਹੈ, ਉਹਨਾਂ ਵਾਸਤੇ ਲੋਕ ਸਾਨੂੰ ਹੋਰ ਉਪਰਾਲਾ ਕਰਨਾ ਚਾਹੀਦਾ ਹੈ। ਇਹ ਸਮਾਜ ਸੇਵੀ ਸੰਸਥਾਵਾਂ ਹੀ ਜਿਹੜੀਆਂ ਇਹ ਲੋਕਾਂ ਦਾ ਭਲਾ ਕਰ ਸਕਦੀਆਂ। ਸੋ ਸਾਰੀ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ।
ਅੱਜ ਮਨੁੱਖਤਾ ਦੀ ਸੇਵਾ ਸੰਸਥਾ ਵੱਲੋਂ 14ਵਾਂ ਬਲੱਡ ਕੈਂਪ ਲਗਾਇਆ ਗਿਆ। ਵਧਾਈ ਦੇ ਪਾਤਰ ਨੇ, ਜਿਹੜਾ ਇਹ ਇੱਕ ਵਧੀਆ ਉਪਰਾਲਾ ਕਰ ਰਹੇ ਨੇ। ਖੂਨਦਾਨ ਕਰਨਾ ਸਭ ਤੋਂ ਵੱਡੀ ਉੱਤਮ ਸੇਵਾ ਹੈ, ਕਿਸੇ ਦੀ ਜਾਨ ਬਚਾਉਣਾ, ਜੋ ਇਹ ਵੀਰ ਕਰ ਰਹੇ ਨੇ, ਇਸ ਤੋਂ ਚੰਗਾ ਉਪਰਾਲਾ ਕੋਈ ਨਹੀਂ ਹੋ ਸਕਦਾ। ਪਰਮਾਤਮਾ ਦੇ ਅੱਗੇ ਅਰਦਾਸ ਕਰਾਂਗੇ ਕਿ ਇਹਨਾਂ ਦੀ ਉਮਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਇਸ ਤਰ੍ਹਾਂ ਦੀ ਸੇਵਾ ਦੇ ਕੰਮ ਕਰਦੇ ਰਹਿਣ।
ਦੇਖਣ ਨੂੰ ਮਿਲਦਾ ਹੈ, ਨੌਜਵਾਨ ਨਸ਼ਿਆਂ ਦੀ ਪੀੜ੍ਹੀ ਵਿੱਚ ਜਾ ਰਹੇ ਨੇ, ਕੀ ਸੰਦੇਸ਼ ਦਿਓਗੇ?
ਦੇਖੋ, ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣਗੇ, ਸੰਸਥਾਵਾਂ ਲਾਉਂਦੀਆਂ ਰਹਿਣਗੀਆਂ ਤੇ ਨੌਜਵਾਨ ਵੀ ਜਿਹੜੇ ਨਸ਼ੇ ਨੂੰ ਛੱਡ ਕੇ ਇਹਨਾਂ ਦਾ ਸਾਥ ਦੇਣਗੇ ਔਰ ਆਪਣੇ ਪਰਿਵਾਰ ਦੀ ਵੀ ਬਚਤ ਕਰਨਗੇ, ਤਾਂ ਜੋ ਨਸ਼ਿਆਂ ਤੋਂ ਬਚਿਆ ਜਾ ਸਕੇ। ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਨਸ਼ਾ ਛੱਡੋ ਔਰ ਸਮਾਜ ਸੇਵਾ ਦੇ ਕੰਮਾਂ ਵੱਲ ਧਿਆਨ ਦਿਓ ਤੇ ਆਪਣੇ ਪਰਿਵਾਰ ਨੂੰ ਵੀ ਬਚਾਓ।
ਇਹ ਜਿਹੜੀ ਸੰਸਥਾ ਮਨੁੱਖਤਾ ਦੀ ਸੇਵਾ ਸਮਾਜ ਭਲਾਈ ਦਾ ਕੰਮ ਕਰ ਰਹੀ ਹੈ, ਬਹੁਤ ਵਧੀਆ ਕੰਮ ਹੈ। ਦਾਸ ਤਾਂ ਅੱਗੇ ਕਈ ਵਾਰੀ ਕਹਿੰਦਾ ਹੁੰਦਾ ਹੈ, ਇਹ ਸੰਸਥਾਵਾਂ ਅਗਰ ਪਬਲਿਕ ਦੀ ਸੇਵਾ ਨਾ ਕਰਨ, ਸਮਾਜ ਦੀ ਸੇਵਾ ਨਾ ਕਰਨ, ਤਾਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ। ਇਹ ਇਹੋ ਜਿਹੀਆਂ ਸੰਸਥਾਵਾਂ ਹੀ ਸਮਾਜ ਭਲਾਈ ਦਾ ਕੰਮ ਕਰਕੇ ਸਰਕਾਰ ਨੂੰ ਸਹਿਯੋਗ ਦੇ ਰਹੀਆਂ ਹਨ। ਔਰ ਨਾਲ ਦੀ ਨਾਲ ਇਹ ਬੇਨਤੀ ਹੈ, ਜਿਹੜੀ ਨੌਜਵਾਨ ਲੜਕੇ, ਬੇਟੇ ਯੰਗ ਹੋਣ ਦੇ ਨਾਤੇ ਆਪਣਾ ਖੂਨ ਦਾਨ ਕਰ ਰਹੇ ਨੇ ਔਰ ਇਹ ਪਤਾ ਨਹੀਂ ਖੂਨ ਕਿਸ ਜ਼ਰੂਰਤਮੰਦ ਨੂੰ ਲੱਗੇਗਾ, ਉਹਨਾਂ ਨੂੰ ਜਿਸ ਨੂੰ ਖੂਨ ਲੱਗੇਗਾ, ਉਹ ਇਹਨਾਂ ਨੂੰ ਦੁਆ ਦੇਣਗੇ ਔਰ ਹੋ ਸਕਦਾ ਹੈ ਇਹਨਾਂ ਦੇ ਖੂਨ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਚ ਜਾਵੇ। ਇਸ ਕਰਕੇ ਬੜੀ ਵੱਡਾ ਪੁੰਨ ਹੈ, ਬੜਾ ਵੱਡਾ ਦਾਨ ਹੈ। ਔਰ ਮੈਂ ਤਾਂ ਇਹ ਬੇਨਤੀ ਕਰਾਂਗਾ, ਸਮਾਜ ਦੇ ਵਿੱਚ ਰਹਿੰਦੇ ਹੋਏ ਸਾਰੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਛੱਡ ਕੇ ਸਮਾਜ ਭਲਾਈ ਦੇ ਕੰਮ ਵਿੱਚ ਆਓ ਔਰ ਇਹ ਸਮਾਜ ਸੇਵੀ ਸੰਸਥਾਵਾਂ ਨੂੰ ਸਾਰੇ ਰਲ ਮਿਲ ਕੇ ਸਹਿਯੋਗ ਦਈਏ, ਤਾਂ ਕਿ ਹਮੇਸ਼ਾ ਲੰਮੀ ਉਮਰ ਵਾਸਤੇ, ਲੰਮੇ ਅਰਸੇ ਵਾਸਤੇ ਸਾਰੀਆਂ ਸੰਸਥਾਵਾਂ ਸਮਾਜ ਭਲਾਈ ਕਰਦੀਆਂ ਰਹਿਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14ਵਾਂ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਔਰ ਕਈ ਸੰਸਥਾਵਾਂ ਦੇ ਸਹਿਯੋਗ ਨਾਲ ਅੱਜ ਲੱਗ ਰਿਹਾ ਹੈ, ਜਿਹਦੇ ਵਿੱਚ ਬਹੁਤ ਉਤਸ਼ਾਹ ਮਿਲਿਆ, ਬਹੁਤ ਵੀਰਾਂ ਨੇ ਬਲੱਡ ਡੋਨੇਟ ਕੀਤਾ, ਕਈ ਸਾਡੇ ਵੀਰ ਵੀ ਆਏ ਜਿਹੜੇ, ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਫੇਸਬੁੱਕ ਰਾਹੀਂ, WhatsApp ਰਾਹੀਂ ਜਿਹੜਾ ਆਪਣੇ ਬਲੱਡ ਡੋਨੇਟ ਦੀ ਜਿਹੜੀ ਐਡ ਕੀਤੀ ਹੈ। ਔਰ ਇਹ ਮੁਕਤਸਰ ਏਰੀਏ ਦੇ ਵਿੱਚ ਜਦੋਂ ਵੀ ਜਲਾਲਾਬਾਦ ਹਲਕੇ ਨੂੰ ਜਾਂ ਗੁਰੂ ਸਾਹਿਬ ਹਲਕੇ ਨੂੰ ਲੋੜ ਪੈਂਦੀ ਹੈ, ਉਹ ਮਨੁੱਖਤਾ ਦੀ ਸੇਵਾ ਨੂੰ ਜਦੋਂ ਵੀ ਫੋਨ ਆਉਂਦਾ ਹੈ ਤੇ ਇਹ ਆਪਾਂ ਉੱਥੇ ਕਿਸੇ ਵੀ ਹਸਪੀਟਲ ਬਲੱਡ ਦੀ ਲੋੜ ਹੋਵੇ ਤੇ ਆਪਾਂ ਜਿੰਨਾ ਇਹ ਦਾਨ ਕਰਦੇ ਆ, ਆਪਾਂ ਨੂੰ ਕਿਸੇ ਵੀ ਹਸਪਤਾਲ ਦੇ ਵਿੱਚ ਲੋੜ ਪਵੇ ਤੇ ਉੱਥੇ ਆਪਾਂ ਉਹ ਪ੍ਰੋਵਾਈਡ ਕਰਵਾਈਦਾ ਹੈ। ਔਰ ਆਪਾਂ ਇਸੇ ਤਰ੍ਹਾਂ ਸਾਰੇ ਵੀਰਾਂ ਨੂੰ ਅਪੀਲ ਕਰਾਂਗੇ ਵੀ ਜਦੋਂ ਵੀ ਕੈਂਪ ਲੱਗਦਾ, ਸਮੇਂ ਪਰ ਸਮੇਂ ਤੇ ਆਪਾਂ 70 ਤੋਂ 80 ਯੂਨਿਟ, 100 ਯੂਨਿਟ ਆਪਾਂ ਕਰਨੇ ਹੁੰਦੇ ਆ ਤੇ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ, ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ, ਬਲੱਡ ਡੋਨੇਟ ਕਰੋ। ਸਾਰੇ ਵੀਰਾਂ ਦਾ, ਜਿੰਨੇ ਵੀ ਵੀਰ ਇੱਥੇ ਪਹੁੰਚੇ ਆ, ਪੱਤਰਕਾਰ ਭਾਈਚਾਰਾ, ਹੋਰ ਸਮਾਜ ਸੇਵੀ ਵੀਰ, ਹੋਰ ਸਾਰੇ ਪ੍ਰਧਾਨ ਸਾਹਿਬਾਨ ਵੱਖ-ਵੱਖ ਯੂਨੀਅਨ ਤੋਂ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੁਸਾਇਟੀ ਵੱਲੋਂ ਅੱਜ 14ਵਾਂ ਜੋ ਵਿਸ਼ਾਲ ਕੈਂਪ ਰਾਮਗੜ੍ਹੀਆ ਗੁਰਦੁਆਰੇ ਵਿੱਚ ਲਗਾਇਆ ਗਿਆ ਹੈ ਔਰ ਬਹੁਤ ਵਧੀਆ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ ਔਰ ਇਲਾਕਾ ਨਿਵਾਸੀਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੇ ਕੈਂਪਾਂ ਦੇ ਵਿੱਚ ਆ ਕੇ ਸ਼ਿਰਕਤ ਕਰਦੇ ਹਨ ਔਰ ਸਾਡਾ ਸਹਿਯੋਗ ਦਿੰਦੇ ਹਨ। ਔਰ ਸਾਡੀ ਸਾਰੀ ਟੀਮ ਹੀ ਸਾਰੀ ਯੋਗਦਾਨ ਦੇ ਪਾਤਰ ਹੈ ਕਿ ਜਿਹੜੇ ਹਰੇਕ ਜਗ੍ਹਾ ਤੇ ਆਵਦੀ ਮਿਹਨਤ ਕਰਦੀ ਹੈ। ਹਰੇਕ ਬੰਦੇ ਨੇ ਆਵਦੀ FB, Facebook ਤੇ ਜਾਂ WhatsApp ਤੇ ਸਟੇਟਸ ਲਗਾ ਕੇ ਲੋਕਾਂ ਨੂੰ ਸੁਚੇਤ ਕੀਤਾ ਕਿ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਆਪਾਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ, ਜੋ ਕਿ ਇਹ ਬਲੱਡ ਕੈਂਪ ਹਰੇਕ ਕਿਸੇ ਦੇ ਕੰਮ ਆ ਸਕੇ, ਕਿਉਂਕਿ ਹਰੇਕ ਬੰਦੇ ਜਿਵੇਂ ਹਸਪਤਾਲਾਂ 'ਚ ਆਪਾਂ ਚਲੇ ਜਾਈਏ ਤਾਂ ਕਈ ਵਾਰੀ ਆਪਾਂ ਨੂੰ ਬਲੱਡ ਦੀ ਜ਼ਰੂਰਤ ਮਿਲ ਜਾਂਦੀ ਔਰ ਜ਼ਰੂਰਤ ਪੈ ਜਾਂਦੀ, ਪਰ ਆਪਾਂ ਨੂੰ ਬਲੱਡ ਉੱਥੇ ਪ੍ਰੋਵਾਈਡ ਨਹੀਂ ਹੁੰਦਾ। ਔਰ ਕੈਂਪਾਂ ਵਿੱਚ ਹਿੱਸਾ ਬਣ ਕੇ ਆਪਾਂ ਇਸ ਤਰ੍ਹਾਂ ਬਲੱਡ ਨੂੰ ਜਿਹੜਾ ਆਪਾਂ ਡੋਨੇਟ ਕਰਕੇ ਹੀ ਵਧਾ ਸਕਦੇ ਹਾਂ। ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਮੀਡੀਆ ਦਾ ਔਰ ਸਾਰੇ ਭਰਾਵਾਂ ਦਾ।
ਅੱਜ ਸਾਡੀ ਮਨੁੱਖਤਾ ਦੀ ਸੇਵਾ ਵੱਲੋਂ 14ਵਾਂ ਬਲੱਡ ਕੈਂਪ ਹੈ ਜੀ। ਮੈਂ ਧੰਨਵਾਦੀ ਹਾਂ ਸਾਰੀ ਸੰਸਥਾ ਦਾ, ਜਿਨ੍ਹਾਂ ਨੇ ਵੀ ਸਾਡੀ ਸੰਸਥਾ ਦਾ ਨਾਲ ਸਹਿਯੋਗ ਕਰਕੇ ਸਾਨੂੰ ਇੰਨਾ ਹੌਸਲਾ ਦੇ ਕੇ ਬਲੱਡ ਕੈਂਪ ਕਰਨ ਜੋਗਾ ਕੀਤਾ ਹੈ। ਨੰਬਰ 2, ਜੋ ਮੁਕਤਸਰ ਤੋਂ ਸੰਸਥਾ ਆਈ ਹੈ ਅਤੁਲ ਵਾਲੇ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਵੀ ਉਹ ਜਦੋਂ ਵੀ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਉਹ ਹਰ ਵਾਰੀ ਇੱਥੇ ਆ ਕੇ ਸਾਡੇ ਕੋਲੋਂ ਬਲੱਡ ਲੈ ਕੇ ਜਾਂਦੇ ਨੇ ਤੇ ਰਾਤ ਬਰਾਤੇ ਦਿਨੇ ਜਦੋਂ ਵੀ ਸਾਨੂੰ ਸਾਡੇ ਏਰੀਏ ਨੂੰ ਕਿਤੇ ਵੀ ਬਲੱਡ ਦੀ ਲੋੜ ਪੈਂਦੀ ਹੈ ਤੇ ਇਹ ਸਾਨੂੰ ਉੱਥੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਲੱਡ ਨੂੰ ਉਪਲਬਧ ਕਰਕੇ ਹੀ ਸਾਡੇ ਸੇਵਾਵਾਂ ਦਿੰਦੇ ਨੇ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਕਿ ਜਦੋਂ ਵੀ ਰਾਤ ਬਰਾਤੇ ਲੋੜ ਪੈਂਦੀ ਹੈ, ਇਹ ਸਾਨੂੰ ਨਾਲ ਦੀ ਨਾਲ ਬਲੱਡ ਦਿੰਦੇ ਨੇ। ਤੇ ਨੰਬਰ 2, ਜੋ ਵੀ ਆਪਣੇ ਸ਼ਹਿਰ ਦੇ ਵਿੱਚ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ ਮੈਂ ਉਹਨੂੰ ਅਪੀਲ ਕਰਦਾ ਕਿ ਜਦੋਂ ਵੀ ਬਲੱਡ ਕੈਂਪ ਕਿਤੇ ਵੀ ਲੱਗਦਾ ਹੈ, ਪਲੀਜ਼ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਤੇ ਬਲੱਡ ਤੋਂ ਵੱਡਾ ਕੋਈ ਦਾਨ ਨਹੀਂ, ਕਿਉਂਕਿ ਆਪਾਂ ਨੂੰ ਉਦੋਂ ਸਮਝ ਆਉਂਦੀ ਹੈ ਜਦੋਂ ਆਪਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ। ਜਦੋਂ ਕਿਸੇ ਰਿਸ਼ਤੇਦਾਰ ਦੇ ਆਪਾਂ ਨੂੰ ਬਲੱਡ ਚਾਹੀਦਾ ਹੁੰਦਾ ਨਾ, ਉਸ ਟਾਈਮ ਬਲੱਡ ਦੀ ਕਦਰ ਹੁੰਦੀ ਹੈ। ਮੈਂ ਇੱਕ ਆਪਣਾ ਬਲੱਡ ਦਿੱਤਾ ਹੋਇਆ ਇੱਕ ਬੰਦੇ ਦੀ ਜਾਨ ਬਚਾ ਸਕਦਾ ਹੈ। ਧੰਨਵਾਦ ਕਰਦਾ ਮੈਂ ਸਾਡੇ ਪ੍ਰਧਾਨ ਮਨੁੱਖਤਾ ਦੀ ਸੇਵਾ ਸਤਨਾਮ ਸਿੰਘ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਐਡਾ ਵੱਡਾ ਸਹਿਯੋਗ ਦੇ ਕੇ ਸਾਰੇ ਸੰਸਥਾ ਦਾ ਵੀ ਨਾਲ ਤੇ ਸਾਡੀ ਸਾਰੀ ਟੀਮ ਦਾ, ਤੇ ਧੰਨਵਾਦ ਸਾਰੀ ਮੀਡੀਆ ਦਾ ਤੇ ਆਏ ਹੋਏ ਸੱਜਣਾਂ ਦਾ। ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।